ਸਤਿ ਸ੍ਰੀ ਅਕਾਲ ਜੀ, ਮੈਂ Narinder Chahal। ਅੱਜ ਅਸੀਂ ਗੱਲ ਕਰਨੀ ਹੈ ਵਕਫ਼ ਸੋਧ ਬਿੱਲ ਬਾਰੇ, ਜੋ ਲੋਕ ਸਭਾ ਤੋਂ ਬਾਅਦ ਹੁਣ ਰਾਜ ਸਭਾ ਵਿੱਚ ਵੀ ਪਾਸ ਹੋ ਚੁੱਕਾ ਆ। 2 ਅਪ੍ਰੈਲ 2025 ਨੂੰ bjp ਵੱਲੋਂ ਇਹ ਬਿੱਲ ਲੋਕ ਸਭਾ ਵਿੱਚ ਪੇਸ਼ ਕੀਤਾ ਗਿਆ, ਜਿਸ ਉੱਤੇ ਲੰਬਾ ਸਮਾਂ ਬਹਿਸ ਹੋਈ ਅਤੇ ਵਿਰੋਧੀ ਧਿਰਾਂ ਵੱਲੋਂ ਇਸ ਬਿੱਲ ਨੂੰ ਗੈਰ ਸੰਵਿਧਾਨਿਕ ਕਰਾਰ ਦਿੱਤਾ ਗਿਆ। ਲਗਭਗ 12 ਘੰਟੇ ਇਸ ਬਿੱਲ ਤੇ ਬਹਿਸ ਚੱਲਦੀ ਰਹੀ ਅਤੇ ਰਾਤ 1-2 ਵਜੇ ਤੱਕ ਬਹਿਸ ਚੱਲਣ ਤੋਂ ਬਾਅਦ ਅਖੀਰ ਬਹੁਮਤ ਨਾਲ ਇਹ ਬਿੱਲ ਪਾਸ ਕਰਵਾ ਲਿਆ ਗਿਆ, ਜਿੱਥੇ 288 ਮੈਂਬਰਾਂ ਨੇ ਇਸ ਬਿੱਲ ਦੇ ਹੱਕ ਵਿੱਚ ਵੋਟ ਦਿੱਤੀ ਅਤੇ 232 ਮੈਂਬਰ ਇਸ ਬਿੱਲ ਦੇ ਵਿਰੋਧ ਵਿੱਚ ਸਨ। ਉਸ ਤੋਂ ਬਾਅਦ ਅਗਲੇ ਦਿਨ ਰਾਜ ਸਭਾ ਵਿੱਚ ਵੀ ਇਹ ਬਿੱਲ ਪਾਸ ਕਰਵਾ ਲਿਆ ਗਿਆ, ਜਿੱਥੇ 128 ਮੈਂਬਰਾਂ ਨੇ ਇਸ ਬਿੱਲ ਦੇ ਪੱਖ ਵਿੱਚ ਵੋਟ ਦਿੱਤੀ ਅਤੇ 95 ਮੈਂਬਰ ਇਸ ਬਿੱਲ ਦੇ ਵਿਰੋਧ ਵਿੱਚ ਸਨ। ਉਸ ਤੋਂ ਬਾਅਦ ਰਾਸ਼ਟਰਪਤੀ ਵੱਲੋਂ ਵੀ ਇਸ ਬਿੱਲ ਨੂੰ ਮਨਜ਼ੂਰੀ ਮਿਲ ਚੁੱਕੀ ਹੈ ਤੇ ਹੁਣ ਇਹ ਬਿੱਲ ਕਾਨੂੰਨ ਬਣ ਚੁੱਕਾ। bjp ਦਾ ਕਹਿਣਾ ਹੈ ਕਿ ਵਕਫ਼ ਦੀਆਂ ਜਾਇਦਾਦਾਂ ਵਿੱਚ ਸੁਧਾਰ ਲਿਆਉਣ ਅਤੇ ਪਾਰਦਰਸ਼ਤਾ ਲਿਆਉਣ ਵਾਸਤੇ ਇਹ ਬਿੱਲ ਵਿੱਚ ਸੋਧ ਕਰਵਾਉਣੀ ਬਹੁਤ ਜ਼ਰੂਰੀ ਸੀ। ਵਕਫ਼ ਦੀਆਂ ਜਾਇਦਾਦਾਂ ਦੀ ਜੇ ਗੱਲ ਕਰੀਏ ਤਾਂ ਕਿਹਾ ਜਾ ਰਿਹਾ ਹੈ ਕਿ ਭਾਰਤ ਵਿੱਚ ਭਾਰਤ ਦੀ ਫੌਜ ਅਤੇ ਰੇਲਵੇ ਤੋਂ ਬਾਅਦ ਸਭ ਤੋਂ ਵੱਧ ਜਾਇਦਾਦ ਵਕਫ਼ ਬੋਰਡਾਂ ਕੋਲ ਹੈ। ਭਾਰਤ ਦੇ ਲਗਭਗ ਹਰੇਕ ਸੂਬੇ ਵਿੱਚ waqfboard ਬਣੇ ਹੋਏ ਹੈ। ਇਸ ਤੋਂ ਇਲਾਵਾ ਸੈਂਟਰ ਲੈਵਲ ਤੇ ਸੈਂਟਰਲ ਵਕਫ਼ ਕੌਂਸਲ ਵੀ ਇੱਕ ਬਣੀ ਹੋਈ ਹੈ, ਜੋ ਇਹਨਾਂ ਸਭ ਦੀ ਨਿਗਰਾਨੀ ਕਰਦੀ ਹੈ। ਭਾਰਤ ਵਿੱਚ ਲਗਭਗ 9.5 ਲੱਖ ਏਕੜ ਜਿਹੜੀ ਜ਼ਮੀਨ ਹੈ, ਉਹ ਵਕਫ਼ ਬੋਰਡਾਂ ਦੇ ਨਾਮ ਹੈ। bjp ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਬਿੱਲ ਪਾਸ ਹੋਣ ਨਾਲ ਗਰੀਬ ਮੁਸਲਮਾਨਾਂ ਦਾ ਫਾਇਦਾ ਹੋਵੇਗਾ। ਗਰੀਬ ਮੁਸਲਮਾਨ ਇਸ ਬਿੱਲ ਦੇ ਹੱਕ ਵਿੱਚ ਹਨ। ਉਹਨਾਂ ਮੁਤਾਬਕ ਅਪਰ ਕਲਾਸ ਮੁਸਲਮਾਨਾਂ ਵੱਲੋਂ ਜਿਹੜਾ ਵਕਫ਼ ਦੀਆਂ ਜਾਇਦਾਦਾਂ ਤੇ ਨਜਾਇਜ਼ ਕਬਜ਼ੇ ਕੀਤੇ ਹੋਏ ਸਨ, ਜਿਸ ਕਾਰਨ ਗਰੀਬ ਮੁਸਲਮਾਨਾਂ ਨੂੰ ਉਹਨਾਂ ਦੇ ਹੱਕ ਨਹੀਂ ਸਨ ਮਿਲ ਰਹੇ। ਇਹ bjp ਦਾ ਦਾਅਵਾ ਕਰ ਰਹੀ ਹੈ। ਲੋਕ ਸਭਾ ਵਿੱਚ ਓਪੋਜੀਸ਼ਨ ਵੱਲੋਂ ਕਈ ਇਤਰਾਜ਼ ਇਹਨਾਂ ਬਿੱਲਾਂ ਨੂੰ ਲੈ ਕੇ ਕੀਤੇ ਗਏ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾ ਇਤਰਾਜ਼ ਤਾਂ ਇਹੀ ਸੀ ਕਿ ਜਿਸ ਕਮਿਊਨਿਟੀ ਵਾਸਤੇ ਇਹ ਬਿੱਲ ਲਿਆਂਦੇ ਗਏ ਹੈ, ਉਸ ਕਮਿਊਨਿਟੀ ਦੇ ਲੋਕਾਂ ਨਾਲ ਕੋਈ ਸਲਾਹ ਹੀ ਨਹੀਂ ਕੀਤੀ ਗਈ ਤੇ ਨਾ ਹੀ ਉਹਨਾਂ ਤੋਂ ਕੋਈ ਸੁਝਾਅ ਲਏ ਗਏ ਆ ਤੇ ਨਾ ਹੀ ਉਸ ਕਮਿਊਨਿਟੀ ਵੱਲੋਂ ਇਹ ਬਿੱਲ ਲਿਆਉਣ ਦੀ ਕੋਈ ਮੰਗ ਰੱਖੀ ਗਈ ਸੀ। ਦੂਜਾ ਜਿਹੜਾ ਇਤਰਾਜ਼ ਓਪੋਜੀਸ਼ਨ ਵੱਲੋਂ ਲਗਾਇਆ ਗਿਆ, ਉਹ ਇਹ ਸੀ ਕਿ bjp, ਜਿਸ ਦਾ ਇੱਕ ਵੀ ਐਮਪੀ ਲੋਕ ਸਭਾ ਵਿੱਚ ਮੁਸਲਿਮ ਨਹੀਂ ਹੈ, 240 ਮੈਂਬਰਾਂ ਵਿੱਚੋਂ ਇੱਕ ਵੀ ਮੈਂਬਰ bjp ਦਾ ਮੁਸਲਿਮ ਨਹੀਂ ਹੈ। ਇੱਥੋਂ ਤੱਕ ਕਿ ਇਹ ਬਿੱਲ ਪੇਸ਼ ਕਰਨ ਲਈ ਵੀ ਕੋਈ ਮੁਸਲਿਮ ਐਮਪੀ ਨਹੀਂ ਸੀ। ਇਸ ਤੋਂ ਇਲਾਵਾ ਭਾਰਤ ਦੀ ਸਭ ਤੋਂ ਵੱਡੇ ਰਾਜ ਉੱਤਰ ਪ੍ਰਦੇਸ਼ ਦੀ ਵਿਧਾਨ ਸਭਾ, ਜਿੱਥੇ 403 ਵਿਧਾਇਕ ਚੁਣੇ ਜਾਂਦੇ ਹੈ, ਵਿਧਾਇਕ ਬਣਨਾ ਤਾਂ ਦੂਰ ਦੀ ਗੱਲ, ਮੁਸਲਿਮ 403 ਉਮੀਦਵਾਰਾਂ ਵਿੱਚੋਂ ਇੱਕ ਵੀ ਉਮੀਦਵਾਰ ਜਿਹੜਾ bjp ਵੱਲੋਂ ਉਹ ਮੁਸਲਿਮ ਨਹੀਂ ਦਿੱਤਾ ਗਿਆ। bjp ਦੇ ਵਿਧਾਇਕਾਂ ਜਾਂ ਆਗੂਆਂ ਵੱਲੋਂ ਸ਼ਰੇਆਮ, ਇੱਕ ਦੋ ਆਗੂ ਨਹੀਂ, ਦਰਜਨ ਆਗੂਆਂ ਵੱਲੋਂ ਸ਼ਰੇਆਮ ਸਪੀਚਾਂ ਦਿੱਤੀਆਂ ਜਾਂਦੀਆਂ ਕਿ ਸਾਨੂੰ ਮੁਸਲਿਮ ਵੋਟ ਦੀ ਲੋੜ ਹੀ ਨਹੀਂ ਹੈ। ਜਦੋਂ bjp ਇਸ ਪੱਧਰ ਤੱਕ ਵਿਤਕਰਾ ਕਰ ਰਹੀ ਹੈ ਮੁਸਲਮਾਨਾਂ ਨਾਲ, ਇਸ ਪੱਧਰ ਤੱਕ ਨਫ਼ਰਤ ਕਰ ਰਹੀ ਹੈ, ਫਿਰ ਅਚਾਨਕ ਤੋਂ ਗਰੀਬ ਮੁਸਲਮਾਨਾਂ ਦਾ ਫਾਇਦਾ ਕਿਵੇਂ ਸੋਚਣ ਲੱਗ ਗਈ? ਇਸ ਤੋਂ ਬਾਅਦ ਤੀਜਾ ਜੋ ਇਤਰਾਜ਼ ਓਪੋਜੀਸ਼ਨ ਵੱਲੋਂ ਲੋਕ ਸਭਾ ਵਿੱਚ ਬਹਿਸ ਦੌਰਾਨ ਲਾਇਆ ਗਿਆ, ਜੋ ਕਿ ਸਭ ਤੋਂ ਵੱਡਾ ਇਤਰਾਜ਼ ਮੰਨਿਆ ਜਾ ਰਿਹਾ ਆ, ਨਵੀਆਂ ਸੋਧਾਂ ਮੁਤਾਬਕ 11 ਮੈਂਬਰੀ waqf board ਦਾ ਗਠਨ ਕੀਤਾ ਜਾਵੇਗਾ। ਸਾਰੇ ਦੇ ਸਾਰੇ ਮੈਂਬਰ ਰਾਜ ਸਰਕਾਰ ਵੱਲੋਂ ਨੋਮੀਨੇਟ ਕੀਤੇ ਜਾਣਗੇ, ਜਿਸ ਵਿੱਚ 2 ਮੈਂਬਰ ਗੈਰ ਮੁਸਲਿਮ ਹੋਣਗੇ ਲਾਜ਼ਮੀ ਤੌਰ 'ਤੇ। ਹਾਲਾਂਕਿ ਵੱਧ ਮੈਂਬਰ ਵੀ ਗੈਰ ਮੁਸਲਿਮ ਹੋ ਸਕਦੇ, 2 ਮੈਂਬਰ ਤਾਂ ਲਾਜ਼ਮੀ ਤੌਰ 'ਤੇ ਗੈਰ ਮੁਸਲਿਮ ਹੋਣਗੇ। ਉਹ ਹਿੰਦੂ ਵੀ ਹੋ ਸਕਦੇ ਹਨ ਜਾਂ ਹੋਰ ਧਰਮਾਂ ਤੋਂ ਵੀ ਹੋ ਸਕਦੇ ਹਨ। waqfboard ਦਾ ਜਿਹੜਾ ਆਧਾਰ ਹੈ ਉਹ ਧਰਮ ਨਾਲ ਹੈ ਅਤੇ ਧਾਰਮਿਕ ਮਾਮਲਿਆਂ ਨਾਲ ਹੀ ਸੰਬੰਧ ਰੱਖਦਾ ਆ। ਇਸ ਵਿੱਚ ਗੈਰ ਮੁਸਲਿਮ ਮੈਂਬਰਾਂ ਨੂੰ ਸ਼ਾਮਲ ਕਰਨਾ ਕਿੱਥੋਂ ਤੱਕ ਸਹੀ ਹੈ? ਉਹਨਾਂ ਦਾ ਕੰਮ ਕੀ ਹੈ ਇੱਕ ਧਰਮ ਵਿੱਚ, ਜੋ ਕਿ ਮੁਸਲਿਮ ਧਰਮ ਬਾਰੇ ਜਾਣਕਾਰੀ ਵੀ ਨਹੀਂ ਰੱਖਦੇ ਹੋਣਗੇ? ਇਸ ਤੋਂ ਇਲਾਵਾ ਜਿਹੜੇ ਬਾਕੀ 9 ਮੈਂਬਰ ਉਹ ਵੀ ਰਾਜ ਸਰਕਾਰ ਵੱਲੋਂ ਚੁਣੇ ਜਾਣਗੇ। ਜੇਕਰ ਉਹ ਮੁਸਲਮਾਨ ਵੀ ਚੁਣੇ ਜਾਂਦੇ ਹਨ ਤਾਂ ਉਹ ਵੀ ਜਿਹੜੇ ਮੁਸਲਮਾਨ ਰਾਜ ਸਰਕਾਰ ਦੀ ਬੋਲੀ ਬੋਲਦੇ ਹੋਣਗੇ, ਸਰਕਾਰ ਦੀ ਬੋਲੀ ਬੋਲਦੇ ਹੋਣਗੇ, ਉਹੀ ਰੱਖੇ ਜਾਣਗੇ। ਇੱਕ ਤਰ੍ਹਾਂ ਨਾਲ ਪੂਰੀ ਤਰ੍ਹਾਂ ਨਾਲ waqfboard 'ਤੇ ਸਰਕਾਰ ਦਾ ਕੰਟਰੋਲ ਥੋਪਿਆ ਜਾ ਰਿਹਾ ਆ। ਧਾਰਮਿਕ ਕੰਮਾਂ ਵਾਸਤੇ waqfboard ਜੋ ਕਿ ਇੱਕ ਇਨਕਮ ਦਾ ਸਾਧਨ ਹੈ, ਉਸ ਉੱਤੇ ਇਨਕਮ ਦਾ ਸਰੋਤ ਹੈ, ਉਸ ਉੱਤੇ ਸਰਕਾਰੀ ਕੰਟਰੋਲ ਨੂੰ ਥੋਪਿਆ ਜਾ ਰਿਹਾ। ਇਸ ਤੋਂ ਵੀ ਅੱਗੇ ਨਵੀਆਂ ਸੋਧਾਂ ਮੁਤਾਬਕ ਜੇ ਕੋਈ ਮੁਸਲਮਾਨ ਆਪਣੀ ਪ੍ਰੋਪਰਟੀ, ਆਪਣੀ ਜਾਇਦਾਦ ਵਕਫ ਕਰਨਾ ਚਾਹੁੰਦਾ ਆ ਜਾਂ ਕਹਿ ਲਵੋ waqfboard ਨੂੰ ਦਾਨ ਕਰਨਾ ਚਾਹੁੰਦਾ ਆ, ਤਾਂ ਉਸ ਨੂੰ ਇਹ ਪ੍ਰਮਾਣ ਪੱਤਰ ਦੇਣਾ ਪਵੇਗਾ ਕਿ ਉਹ ਪਿਛਲੇ 5 ਸਾਲਾਂ ਤੋਂ ਮੁਸਲਮਾਨ ਹੈ। ਗੈਰ ਮੁਸਲਮਾਨ ਤਾਂ ਦੂਰ ਦੀ ਗੱਲ, ਕੋਈ ਨਵਾਂ ਬਣਿਆ ਮੁਸਲਮਾਨ ਵੀ ਆਪਣੀ ਪ੍ਰੋਪਰਟੀ ਦਾਨ ਨਹੀਂ ਕਰ ਸਕਦਾ। ਇਸ 'ਤੇ ਵੀ ਵਿਰੋਧੀ ਧਿਰਾਂ ਵੱਲੋਂ ਇਤਰਾਜ਼ ਕੀਤਾ ਗਿਆ ਕਿ ਇਹ ਕਿਹੋ ਜਿਹਾ ਕਾਨੂੰਨ ਹੈ ਜਿਸ ਮੁਤਾਬਕ ਕੋਈ ਬੰਦਾ ਆਪਣੀ ਪ੍ਰੋਪਰਟੀ ਦਾਨ ਵੀ ਨਹੀਂ ਕਰ ਸਕਦਾ। ਹਾਲਾਂਕਿ ਪੁਰਾਣੇ ਸਮਿਆਂ ਵਿੱਚ ਗੈਰ ਮੁਸਲਿਮ ਲੋਕ ਵੀ waqfboard ਨੂੰ ਆਪਣੀ ਪ੍ਰੋਪਰਟੀ, ਆਪਣੀ ਜਾਇਦਾਦ ਦਾਨ ਕਰਦੇ ਰਹੇ ਆ, ਪਰੰਤੂ ਹੁਣ ਦਾਨ ਕਰਨ ਦੀ ਆਜ਼ਾਦੀ ਵੀ ਖੋਹ ਲਈ ਗਈ ਹੈ। ਇਹ ਬਿੱਲ ਹੁਣ, ਵਕਫ਼ ਸੋਧ ਬਿੱਲ ਹੁਣ ਕਾਨੂੰਨ ਬਣ ਚੁੱਕਾ ਆ, ਜਿਸ ਦੇ ਵਿਰੋਧ ਵਿੱਚ ਪੂਰੇ ਭਾਰਤ ਵਿੱਚ ਪ੍ਰਦਰਸ਼ਨ ਹੋ ਰਹੇ ਆ। ਇਹ ਵਿਰੋਧ ਪ੍ਰਦਰਸ਼ਨ ਕਿਸ ਹੱਦ ਤੱਕ ਜਾਣਗੇ, ਇਹ ਅੱਗੇ ਦੇਖਿਆ ਜਾਵੇਗਾ ਤੇ ਇਸ ਦਾ ਭਾਰਤ ਦੀ ਰਾਜਨੀਤੀ 'ਤੇ ਕੀ ਪ੍ਰਭਾਵ ਪਵੇਗਾ, ਇਹ ਵੀ ਆਉਣ ਵਾਲੇ ਸਮੇਂ ਵਿੱਚ ਹੀ ਪਤਾ ਲੱਗੇਗਾ। ਧੰਨਵਾਦ।